ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਗੱਲ ਕਰਾਂਗੇ ਸੋਨੂ ਕੌਰ ਬਾਰੇ, ਜੋ ਕਿ ਇੱਕ ਬਲੌਗਰ ਨੇ। ਉਹਨਾਂ ਦੀ ਬਹੁਤ ਹੀ ਰੱਜ ਕੇ ਰੋਸਟਰਾਂ ਵੱਲੋਂ ਬੇਇੱਜ਼ਤੀ ਕੀਤੀ ਜਾ ਰਹੀ ਹੈ। ਬੇਇੱਜ਼ਤੀ ਕੀਤੀ ਜਾ ਰਹੀ ਹੈ ਵੀ ਉਹ ਬੋਲਦੇ ਕਿੱਦਾਂ ਨੇ, ਉਹਨਾਂ ਨੂੰ ਬੋਲਣ ਦਾ ਢੰਗ ਨਹੀਂ ਹੈ, ਉਹਨਾਂ ਦੀ ਆਵਾਜ਼ ਕਿੱਦਾਂ ਦੀ ਹੈ ਅਤੇ ਉਹਨਾਂ ਦਾ ਰੰਗ ਕਾਲਾ ਹੈ। ਉਹਨਾਂ ਦੇ ਰੰਗ ਕਾਲੇ ਦੇ ਉੱਤੇ ਵੀ ਕਮੈਂਟ ਬਹੁਤ ਜ਼ਿਆਦਾ ਉਹਨਾਂ ਨੂੰ ਗਲਤ ਆਉਂਦੇ ਨੇ। ਰੱਜ ਰੱਜ ਕੇ ਉਹਨਾਂ ਦੀ ਰੋਸਟਰਜ਼ ਹੁੰਦੇ ਨੇ, ਉਹ ਉਹਨਾਂ ਦੀ ਰੱਜ ਰੱਜ ਕੇ ਬੇਇੱਜ਼ਤੀ ਕਰ ਰਹੇ ਨੇਗੇ। ਅਤੇ ਪਰ ਇੱਕ ਗੱਲ ਉਹਦੇ ਪਿੱਛੇ ਇਹ ਹੈ ਵੀ ਜਿੰਨਾ ਉਹਨਾਂ ਨੂੰ ਜਾਣੀ ਕਿ ਇਨਸਲਟ ਕੀਤਾ ਜਾਂਦਾ, ਉਨੇ ਹੀ ਜ਼ਿਆਦਾ ਉਹ ਫੇਮਸ ਹੋ ਰਹੇ ਨੇ। ਜਿਸ ਤਰ੍ਹਾਂ ਉਹਨਾਂ ਦੀ ਆਵਾਜ਼ ਦੇ ਉੱਤੇ ਜ਼ਿਆਦਾਤਰ ਕਮੈਂਟ ਆਉਂਦੇ ਨੇ ਵੀ ਇਹ ਬੋਲਦੇ ਕਿੱਦਾਂ ਨੇ, ਇਹਨਾਂ ਨੂੰ ਬੋਲਣ ਦਾ ਨਹੀਂ ਤਰੀਕਾ ਪਤਾ ਹੈਗਾ, ਉਸ ਤਰੀਕੇ ਨਾਲ ਹੀ ਉਹ ਜ਼ਿਆਦਾ ਉਹਨਾਂ ਦੀ ਆਵਾਜ਼, ਜਾਂ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਦਾ ਜਿਹੜਾ ਬੋਲਣ ਦਾ ਢੰਗ ਹੈ, ਉਹੀ ਉਹਨਾਂ ਨੂੰ ਸ਼ੋਹਰਤ ਹਾਸਲ ਕਰਵਾ ਰਿਹਾ ਹੈ, ਉਹਦੇ ਨਾਲ ਹੀ ਉਹ ਚੱਲ ਰਹੇ ਨੇ। ਇਹ ਉਹਨਾਂ ਦਾ ਇੱਕ ਜਾਣੀ ਕਿ ਆਪਾਂ ਕਹਿ ਸਕਦੇ ਹਾਂ ਵੀ ਪਲੱਸ ਪੁਆਇੰਟ ਆ, ਜਿਹੜੀ ਆਵਾਜ਼ ਆ, ਜਿੱਥੇ ਉਹਨਾਂ ਦੀ ਇਨਸਲਟ ਕਰਵਾ ਰਹੀ ਹੈ ਉਹਨਾਂ ਦੀ ਆਵਾਜ਼ ਆ, ਉਹਨਾਂ ਦਾ ਬੋਲਣ ਦਾ ਢੰਗ, ਉੱਥੇ ਹੀ ਉਹ ਆਵਾਜ਼ ਉਹਨਾਂ ਨੂੰ ਜਾਣੀ ਕਿ ਹਿੱਟ ਵੀ ਕਰ ਰਹੀ ਹੈ, ਫੇਮਸ ਕਰ ਰਹੀ ਹੈਗੀ ਉਹਨਾਂ ਦੀ ਆਵਾਜ਼ ਉਹਨਾਂ ਨੂੰ, ਜਿਹਦੇ ਕਰਕੇ ਉਹਨਾਂ ਨੇ ਬਹੁਤ ਹੀ ਜ਼ਿਆਦਾ ਸੋਸ਼ਲ ਮੀਡੀਆ ਤੋਂ ਆਪਣੀ ਕਮਾਈ ਕੀਤੀ ਅਤੇ ਸੋਸ਼ਲ ਮੀਡੀਆ 'ਤੇ ਉਹ ਐਕਟਿਵ ਰਹਿੰਦੇ ਨੇ। ਅਤੇ ਉਹਨਾਂ ਦੇ ਤੁਸੀਂ ਮੈਰਿਜ ਵਾਲੇ ਵਲੋਗ ਵੀ ਦੇਖੇ ਹੋਣਗੇ, ਉਹਦੇ ਵਿੱਚ ਵੀ ਕੁਛ ਕੁ ਗੱਲਾਂ ਉਹ ਵਲੋਗ ਦੇ ਵਿੱਚੋਂ ਚੱਕੀਆਂ ਗਈਆਂ ਵੀ ਇਹ ਕਿੱਦਾਂ ਬੋਲਦੇ ਨੇ, ਜਾਂ ਉਹਨਾਂ ਦੇ ਰੰਗ ਨੂੰ ਲੈ ਕੇ, ਜਾਂ ਉਹਨਾਂ ਨੇ ਜੋ ਵੀ ਅੰਗੇਜਮੈਂਟ ਵਗੈਰਾ 'ਤੇ ਲਹਿੰਗਾ ਪਾਇਆ ਸੀਗਾ ਆਪਣਾ, ਜਿਵੇਂ ਸਕਾਈ ਬਲੂ ਕਲਰ ਦਾ, ਉਹਦੇ ਉੱਪਰ ਵੀ ਬਹੁਤ ਕਮੈਂਟ ਆਏ ਸੀਗੇ ਵੀ ਤੁਹਾਨੂੰ ਆਪਣਾ ਰੰਗ ਦੇਖ ਕੇ ਹੈ ਨਾ ਲਹਿੰਗੇ ਦਾ ਕਲਰ ਹੈ ਜਿਹੜਾ ਚੂਜ਼ ਕਰਨਾ ਚਾਹੀਦਾ ਸੀ। ਅਤੇ ਹੋਰ ਵੀ ਉਹਨਾਂ ਨੂੰ ਬਹੁਤ ਸਾਰੇ ਕਮੈਂਟ ਆ ਰਹੇ ਸੀ ਉਹਨਾਂ ਦੇ ਹਸਬੈਂਡ ਲਈ ਵੀ, ਵੀ ਉਹਨਾਂ ਨੇ ਉਹਨਾਂ ਨਾਲ ਪੈਸੇ ਲਈ ਹੈ ਨਾ ਮੈਰਿਜ ਕਰਵਾਈ ਹੈ, ਕੁਛ ਵੀ ਹੈ, ਜਾਣੀ ਕਿ ਜੋ ਵੀ ਉਹਨਾਂ ਦੀ ਆਵਾਜ਼ 'ਤੇ ਕਮੈਂਟ ਆ ਰਹੇ ਸੀਗੇ, ਬੋਲਣ ਦੇ ਢੰਗ 'ਤੇ ਕਮੈਂਟ ਗਲਤ ਆ ਰਹੇ ਸੀਗੇ ਵੀ ਉਹਨਾਂ ਨੂੰ ਸਲੀਕਾ ਨਹੀਂ ਹੈਗਾ ਰੀਲਸ ਬਣਾਉਣ ਦਾ ਅਤੇ ਉਹਨਾਂ ਨੂੰ ਬਲੌਗ ਬਣਾਉਣ ਦਾ ਢੰਗ ਨਹੀਂ ਹੈ, ਪਰ ਫਿਰ ਵੀ ਉਹ ਸ਼ੋਹਰਤ ਹਾਸਿਲ ਕਰ ਰਹੇ ਨੇ।